ਰੈਡੀ। ਚਰਨਾ ਅੱਠਵੀਂ ਜਮਾਤ ਵਿੱਚੋਂ ਪੜ੍ਹਨੋਂ ਹਟ ਗਿਆ ਸੀ ਡੰਡੀ। ਪੜ੍ਹਨ ਵਿੱਚ ਭਾਵੇਂ ਉਹ ਹੁਸ਼ਿਆਰ ਸੀ, ਪਰ ਉਸ ਦੇ ਟਿਕ ਕੇ ਨਾ ਬੈਠਣ ਵਾਲੇ ਅਤੇ ਗਾਲੜੀ ਸੁਭਾਅ ਕਰਕੇ ਅਧਿਆਪਕ ਉਸ ਤੋਂ ਤੰਗ ਸਨ ਡੰਡੀ। ਜਮਾਤ ਵਿੱਚ ਥੋੜ੍ਹੀ ਜਿਹੀ ਵੀ ਵਿਹਲ ਮਿਲਣ ਉੱਤੇ ਉਹ ਆਪਣੀ ਜਮਾਤ ਦੇ ਪੰਜ ਚਾਰ ਜਣਿਆਂ ਨੂੰ ਆਲੇ-ਦੁਆਲੇ ਇਕੱਠੇ ਕਰ ਲੈਂਦਾ ਅਤੇ ਕੋਈ ਨਾ ਕੋਈ ਨਵੀਂ ਗੱਲ ਕਰਕੇ ਹਸਾਉਂਦਾ ਰਹਿੰਦਾ ਸੀ ਡੰਡੀ। ਉਸ ਦੇ ਇਸੇ ਹਸਾਉਣ ਕਾਰਜਾਂ ਵਿੱਚੋਂ ਹੀ ਨਿਕਲੀ ਕਮਰਿਆਂ ਦੀਆਂ ਛੱਤਾਂ ਉੱਤੇ ਚੜ੍ਹਨ ਦੀ ਕਾਰਵਾਈ ਕਾਰਨ ਮੁੱਖ ਅਧਿਆਪਕ ਨੇ ਇੱਕ ਦਿਨ ਸਾਰੀ ਜਮਾਤ ਨੂੰ ਜੁਰਮਾਨਾ ਕਰ ਦਿੱਤਾ ਸੀ ਡੰਡੀ। ਉਹਨਾਂ ਦੀ ਜਮਾਤ ਵਿੱਚ ਹਾਸੇ ਕਰਕੇ ਬਾਹਰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਜਮਾਤ ਵਿੱਚ ਰੌਲਾ ਪੈ ਰਿਹਾ ਹੋਵੇ ਡੰਡੀ। ਜਦੋਂ ਸੰਬੰਧਿਤ ਪੀਰੀਅਡ ਵਾਲੇ ਅਧਿਆਪਕ ਜਮਾਤ ਵਿੱਚ ਆਉਂਦੇ ਤਾਂ ਉਹ ਇਕੱਠੇ ਹੋਏ ਵਿਦਿਆਰਥੀਆਂ ਦੇ ਹੱਸਣ ਕਰਕੇ ਖਿਝ ਜਾਂਦੇ ਡੰਡੀ। ਉਹਨਾਂ ਨੂੰ ਲੱਗਦਾ ਸੀ ਕਿ ਵਿਦਿਆਰਥੀਆਂ ਦੇ ਇਸ ਤਰ੍ਹਾਂ ਇਕੱਠੇ ਹੋਣ ਅਤੇ ਹੱਸਣ ਕਰਕੇ ਪੈਣ ਵਾਲੇ ਰੌਲੇ ਕਾਰਨ ਕਿਸੇ ਦਿਨ ਮੁੱਖ ਅਧਿਆਪਕ ਵੱਲੋਂ ਅਧਿਆਪਕਾਂ ਨੂੰ ਉਲਾਂਭਾ ਦਿੱਤਾ ਜਾਵੇਗਾ ਡੰਡੀ। "ਓਏ ਗੱਲ ਸੁਣੋ, ਚਰਨਾ ਤਾਂ ਬੇਸ਼ਰਮ ਹੈ, ਇਸ ਦਾ ਕੁਝ ਨਹੀਂ ਜਾਣਾ। ਤੁਹਾਡੀ ਸਾਰੀ ਜਮਾਤ ਦੀ ਮੈਂ ਸ਼ਾਮਤ ਲੈ ਆਉਣੀ ਹੈ ਡੰਡੀ। ਯਾਦ ਰੱਖਿਓ ਬੱਚਿਓ, ਸਾਰਾ ਪੀਰੀਅਡ ਪੂਰੀ ਜਮਾਤ ਨੂੰ ਕਮਰੇ ਤੋਂ ਬਾਹਰ ਖੜ੍ਹਾ ਕਰੀ ਰੱਖੂੰ।" ਸਾਇੰਸ ਮਾਸਟਰ ਰਾਮ ਪ੍ਰਕਾਸ਼ ਨੇ ਸਾਰੀ ਜਮਾਤ ਨੂੰ ਤਾੜਨਾ ਕਰਦਿਆਂ ਆਖਿਆ ਡੰਡੀ। ਖਿਝੇ ਹੋਏ ਉਹਨਾਂ ਨੇ ਉਸ ਦਿਨ ਦਾ ਰੈਡੀ ਪਾਠ ਪੜ੍ਹਾਉਂਦਿਆਂ ਸਮਝਾਏ ਬਿਨਾਂ ਹੀ ਸਮਾਪਤ ਕਰ ਦਿੱਤਾ ਅਤੇ ਅਗਲੇ ਦਿਨ ਪ੍ਰਸ਼ਨ ਲਿਖ ਕੇ ਲਿਆਉਣ ਅਤੇ ਯਾਦ ਕਰਕੇ ਆਉਣ ਲਈ ਆਖਿਆ ਡੰਡੀ। ਮੈਥ ਮਾਸਟਰ ਚੰਦਰ ਪ੍ਰਕਾਸ਼ ਨੇ ਤਾਂ ਇੱਕ ਦਿਨ ਜਿਓਮੈਟਰੀ ਦੀਆਂ ਰਚਨਾਵਾਂ ਕਰਵਾਉਂਦਿਆਂ ਹੋਇਆਂ ਚਰਨੇ ਸਮੇਤ ਗੁਰਮੀਤ ਅਤੇ ਬਲਕਾਰ ਨੂੰ ਅਗਲੇ ਦਿਨ ਆਪਣੇ ਮਾਂ-ਪਿਓ ਨੂੰ ਸਕੂਲ ਬੁਲਾ ਕੇ ਲਿਆਉਣ ਲਈ ਕਿਹਾ ਸੀ। ਡੰਡੀ। ਹਰ ਰੋਜ਼ ਦੀਆਂ ਸ਼ਿਕਾਇਤਾਂ ਤੋਂ ਤੰਗ ਆ ਕੇ ਚਰਨੇ ਨੂੰ ਉਸ ਦੇ ਬਾਪ ਨੇ ਸਕੂਲੋਂ ਹਟਾ ਕੇ ਖੇਤੀ ਦੇ ਕੰਮ ਵਿੱਚ ਲਾ ਲਿਆ। ਡੰਡੀ। ਪਹਿਲੀਆਂ ਵਿੱਚ ਤਾਂ ਬੋਹੜ ਸਿਉਂ ਨੇ ਚਰਨੇ ਨੂੰ ਵਾਹਵਾ ਸਖ਼ਤ ਕੰਮ ਕਰਨ ਲਈ ਆਖਿਆ ਸੀ, ਪਰ ਫਿਰ ਇੰਨਾ ਸਖ਼ਤ ਕੰਮ ਨਾ ਕਰਵਾਇਆ ਕਰ ਬੋਹੜ ਸਿਉਂ, ਕਿਤੇ ਜਵਾਕ ਦੀਆਂ ਲੱਤਾਂ ਨਾ ਵਿੰਗੀਆਂ ਕਰ ਬੈਠੀਂ ਵਾਲੀ ਦਿੱਤੀ ਕਿਸੇ ਦੀ ਸਿੱਖਿਆ ਨੇ ਉਸ ਦੇ ਬਾਪੂ ਨੂੰ ਚਰਨੇ ਤੋਂ ਹੌਲੇ-ਹੌਲੇ ਕੰਮ ਕਰਾਉਣ ਲਾਇਆ ਸੀ। ਡੰਡੀ। ਚਰਨਾ ਜੁਗਤੀ ਸਕੂਲੋਂ ਹਟ ਕੇ ਹੋਰ ਵੀ ਆਜ਼ਾਦ ਹੋ ਗਿਆ। ਡੰਡੀ। ਉਹ ਖੇਤ ਕੰਮ ਕਰਦੇ ਬਾਪੂ ਅਤੇ ਵੱਡੇ ਭਰਾ ਦੀ ਰੋਟੀ ਲੈ ਕੇ ਜਾਂਦਾ। ਡੰਡੀ। ਖੇਤੋਂ ਆਉਣ ਵੇਲੇ ਉਹ ਪੱਠਿਆਂ ਵਾਲਾ ਗੱਡਾ ਲੈ ਕੇ ਆਉਂਦਾ। ਡੰਡੀ। ਯਾਰ ਤਾਂ ਅੱਜ-ਕੱਲ੍ਹ ਹਵਾਈ ਜਹਾਜ਼ ਉੱਤੇ ਦਿੱਲੀਓਂ ਬੰਬੇ ਜਾਂਦੇ ਆ, ਰੋਜ਼ ਦਿਹਾੜੇ ਆਪਣੇ ਹਮਜਮਾਤੀ ਮਿੱਠੂ ਨੂੰ ਆਖ ਕੇ ਉਸ ਨੇ ਆਪਣੇ ਕੰਮ ਤੋਂ ਅਨੰਦ ਲੈਣ ਵਾਲਿਆਂ ਵਾਂਗ ਆਖਿਆ ਸੀ। ਡੰਡੀ। ਘਰੇ ਆ ਕੇ ਚਰਨਾ ਪਸ਼ੂਆਂ ਨੂੰ ਖੋਲ੍ਹਦਾ, ਬੰਨ੍ਹਦਾ ਅਤੇ ਪਾਣੀ ਪਿਆਉਂਦਾ ਵੀ ਢੋਲੇ ਦੀਆਂ ਲਾਉਂਦਾ ਹੀ ਜਾਪਦਾ।